ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਨੀ ਹੈ ਜੋ ਕਿ ਪਿੰਡਾਂ ਵਿੱਚ ਸਰਪੰਚੀ ਅਤੇ ਪੰਚੀ ਲਈ ਚੋਣਾਂ ਹੋ ਰਹੀਆਂ ਹਨ, ਉਸ ਦੇ ਬਾਰੇ ਗੱਲ ਕਰਨੀ ਹੈ। ਜੋ ਕਿ ਜੋ ਵੀ ਸਰਪੰਚੀ ਦਾ ਉਮੀਦਵਾਰ ਆਪਣੇ ਕੋਲ ਵੋਟਾਂ ਲਈ ਆਉਂਦਾ ਹੈ, ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਜੋ ਕਿ ਪਿੰਡ ਦੀਆਂ ਸਾਂਝੀਆਂ ਮੰਗਾਂ ਹਨ, ਉਹਨਾਂ ਬਾਰੇ ਜ਼ਰੂਰ ਉਹਨਾਂ ਤੋਂ ਆਪਾਂ ਲੈਣਾ ਹੈ ਵਿਊ ਕਿ ਉਹ ਇਸ ਤਰ੍ਹਾਂ ਕੀ ਪ੍ਰਬੰਧ ਕਰ ਸਕਦੇ ਹਨ, ਉਸ ਦੇ ਲਈ ਕੀ ਯਤਨ ਕਰਨਗੇ। ਜਿਵੇਂ ਕਿ ਪਿੰਡਾਂ ਵਿੱਚ ਜੋ ਸਰਕਾਰੀ ਸਕੂਲ ਹਨ, ਉਹਨਾਂ ਦੀ ਹਾਲਤ ਬਹੁਤ ਮੰਦੀ ਇਸ ਕਰਕੇ ਹੋ ਰਹੀ ਹੈ ਕਿ ਉਸ ਦੇ ਵਿੱਚ ਬੱਚਿਆਂ ਦੀ ਗਿਣਤੀ ਬਹੁਤ ਘੱਟ ਹੈ। ਬੱਚਿਆਂ ਦੀ ਗਿਣਤੀ ਘੱਟ ਹੋਣ ਕਾਰਨ ਸਕੂਲ ਵਿੱਚ ਜੋ ਪੋਸਟਾਂ ਹੁੰਦੀਆਂ ਹਨ, ਉਸ ਦਾ ਬਹੁਤ ਘਾਟਾ ਹੋ ਰਿਹਾ ਹੈ, ਕਿਉਂਕਿ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਅਲਾਊਡ ਹੈ। ਜੋ ਬੱਚਿਆਂ ਦੀ ਗਿਣਤੀ ਪੂਰੀ ਨਹੀਂ ਹੁੰਦੀ ਤਾਂ ਸਕੂਲ ਵਿੱਚ ਟੀਚਰ ਪੂਰੇ ਨਹੀਂ ਹੁੰਦੇ ਅਤੇ ਸਕੂਲ ਜੋ ਕਿ ਆਪਾਂ ਦਸਵੀਂ ਤੋਂ ਬਾਰ੍ਹਵੀਂ ਬਣਾਉਣ ਦੀ ਸੋਚ ਰਹੇ ਹਾਂ, ਉਹ ਉਦੋਂ ਵੀ ਥੱਲੇ ਆ ਕੇ ਅੱਠਵੀਂ ਤੱਕ ਰਹਿਣ ਦੀ ਖਤਰਾ ਬਣਿਆ ਰਹਿੰਦਾ ਹੈ। ਇਸ ਕਰਕੇ ਆਪਾਂ ਨੂੰ ਚਾਹੀਦਾ ਹੈ ਕਿ ਪਹਿਲ ਦੇ ਆਧਾਰ 'ਤੇ ਸਰਪੰਚ ਤੋਂ ਇਹ ਅਹਿਦ ਲਿਆ ਜਾਵੇ ਵੀ ਜੇਕਰ ਉਹ ਸਰਪੰਚ ਬਣਦਾ ਹੈ ਤਾਂ ਪਿੰਡ ਦੇ ਸਕੂਲ ਨੂੰ ਉੱਪਰ ਚੱਕਣ ਲਈ ਉਸਦੇ ਲਈ ਕੀ ਉਪਰਾਲਾ ਯੋਗਦਾਨ ਕਰੇਗਾ। ਦੂਜੇ ਨੰਬਰ 'ਤੇ ਜੋ ਕਿ ਪਿੰਡਾਂ ਵਿੱਚ ਵਾਟਰ ਬਾਕਸਾਂ ਦੇ ਪ੍ਰਬੰਧ ਪੰਚਾਇਤਾਂ ਕੋਲ ਹਨ, ਵਾਟਰ ਬਾਕਸ ਵੱਲ ਵੀ ਧਿਆਨ ਦਿੱਤਾ ਜਾਵੇ, ਜਿਵੇਂ ਕਿ ਪਾਣੀ ਸਾਫ਼ ਸੁਥਰਾ ਆਵੇ, ਉਸ ਵਿੱਚ ਸਫਾਈ ਦਾ ਪੂਰਾ ਪ੍ਰਬੰਧ ਹੋਵੇ, ਵੇਲੇ ਸਿਰ ਪਾਣੀ ਅਤੇ ਸਾਫ਼ ਸੁਥਰਾ ਮਿਲੇ, ਉਸ ਦੇ ਲਈ ਵੀ ਪੰਚਾਇਤਾਂ ਕੋਲ ਹੀ ਹੱਕ ਹਨ। ਤੀਜੇ ਨੰਬਰ 'ਤੇ ਆਪਣੇ ਪਿੰਡ ਵਿੱਚ ਸਿਹਤ ਸਹੂਲਤ ਆ ਜਾਂਦੀ ਹੈ, ਜਿਹਦੀ ਕਿ ਹਰੇਕ ਨੂੰ ਸਮੱਸਿਆ ਬਣੀ ਰਹਿੰਦੀ ਹੈ। ਸਿਹਤ ਸੁ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਪਿੰਡ ਵਿੱਚ ਜੋ ਵੀ ਸਿਹਤ ਸਹੂਲਤ ਹੈ, ਉਸ ਵਿੱਚ ਦਵਾਈ ਪੂਰੀ ਆਉਂਦੀ ਜਾਂ ਰਹੇ, ਡਾਕਟਰ ਵਗੈਰਾ ਪੂਰੇ ਪਿੰਡ ਵਿੱਚ ਪ੍ਰਬੰਧ ਹੋਵੇ। ਇਹਨਾਂ ਤਿੰਨ ਚੀਜ਼ਾਂ ਜੋ ਕਿ ਤਿੰਨ ਸਹੂਲਤਾਂ ਅਹਿਮ ਹਨ ਹਰੇਕ ਦੀ ਜ਼ਿੰਦਗੀ ਦੇ ਵਿੱਚ, ਤਾਂ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਜੋ ਵੀ ਆਪਣੇ ਕੋਲ ਸਰਪੰਚੀ ਉਮੀਦਵਾਰ ਵੋਟਾਂ ਲਈ ਆਉਂਦਾ ਹੈ, ਉਸ ਤੋਂ ਇਹ ਜ਼ਰੂਰ ਉਸ ਦੇ ਸੋ ਸੋਚਿਆ ਜਾਵੇ ਕਿ ਇਹਨਾਂ ਬਾਰੇ ਉਹਦਾ ਕੀ ਪਲਾਨ ਹੈ, ਜਾਂ ਉਹ ਜਦੋਂ ਸਰਪੰਚ ਬਣਦਾ ਹੈ ਤਾਂ ਇਸ ਦੇ ਲਈ ਕੀ ਆਪਦੀ ਦਾਅਵੇਦਾਰੀ 'ਤੇ ਆਪਣਾ ਵਿਊ ਦੇ ਸਕਦਾ ਹੈ ਜਾਂ ਉਸ ਦੇ ਲਈ ਕੀ ਉਪਰਾਲਾ ਕਰ ਸਕਦਾ ਹੈ। ਧੰਨਵਾਦ ਦੋਸਤੋ, ਜੇਕਰ ਬੋਲਣ ਵਿੱਚ ਕੋਈ ਥੋੜ੍ਹੀ ਬਹੁਤੀ ਊਚ ਨੀਚ ਹੋ ਜਾਂਦੀ ਹੈ ਤਾਂ ਉਸ ਦੇ ਲਈ ਮਾਫੀ ਮੰਗਦੇ ਹਾਂ। ਪਰ ਇਹ ਜ਼ਰੂਰੀ ਸਕੂਲ ਜੋ ਕਿ ਆਪਣੇ ਸਰਕਾਰੀ ਸਕੂਲ ਹਨ, ਉਸ ਦਾ ਗਰੀਬ ਵਰਗ ਨੂੰ ਬਹੁਤ ਨੁਕਸਾਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਗਰੀਬਾਂ ਦੇ ਬੱਚੇ ਜਿਨ੍ਹਾਂ ਤੋਂ ਮਹਿੰਗੀ ਪੜ੍ਹਾਈ ਪਹੁੰਚ ਤੋਂ ਦੂਰ ਹੈ, ਉਹਨਾਂ ਨੂੰ ਸਰਕਾਰੀ ਸਕੂਲ ਵਿੱਚ ਜਾਣਾ ਪੈਂਦਾ ਹੈ। ਬਾਕੀ ਲੜਕੀਆਂ ਨੂੰ ਬਹੁਤ ਪਿੰਡ ਦੇ ਸਕੂਲ ਦਾ ਸੁੱਖ ਹੁੰਦਾ ਹੈ, ਜੋ ਕਿ ਬੱਸਾਂ ਦੇ ਵਿੱਚ ਖੱਜਲ ਖੁਆਰੀ ਹੁੰਦੀ ਹੈ। ਜੇਕਰ ਪਿੰਡ ਵਿੱਚ ਹੀ ਬਾਰ੍ਹਵੀਂ ਤੱਕ ਦਾ ਸਕੂਲ ਬਣਿਆ ਹੁੰਦਾ ਹੈ ਤਾਂ ਇਸ ਦੇ ਲਈ ਉਹਨਾਂ ਦੀ ਪੜ੍ਹਾਈ ਬਾਰ੍ਹਵੀਂ ਤੱਕ ਕੰਪਲੀਟ ਹੋ ਜਾਂਦੀ ਹੈ। ਪਰ ਬੱਚਿਆਂ ਦੀ ਗਿਣਤੀ ਘਟਣ ਕਾਰਨ ਇਹਨਾਂ ਸਕੂਲਾਂ ਨੂੰ ਖਤਰਾ ਬਣਿਆ ਹੁੰਦਾ ਹੈ। ਤਾਂ ਕਰਕੇ ਜੇਕਰ ਸਕੂਲ ਵਿੱਚ ਬੱਚਿਆਂ ਦੀ ਗਿਣਤੀ ਵੱਧ ਹੋਵੇਗੀ, ਉੱਥੇ ਪੋਸਟਾਂ ਫੁੱਲ ਹੋਣਗੀਆਂ, ਤਾਂ ਹੀ ਉਹ ਪੜ੍ਹਾਈ ਚੰਗੀ ਹੋਵੇਗੀ। ਧੰਨਵਾਦ।